ਸਾਹਿਬ ਜੀ ਪਾਵਨ ਪਵਿੱਤਰ ਚਰਨ ਛੋਹ ਧਰਤੀ ਨਗਰ ਬੈਂਕੇ ਵਿਖੇ ਸਾਲਾਨਾ ਜੋੜ ਮੇਲੇ ਦੀਆਂ ਹਾਜ਼ਰੀਆਂ ਭਰ ਰਹੇ ਹੋ। ਕੁਝ ਵਿਚਾਰ ਕਰਨ ਤੋਂ ਪਹਿਲੇ ਰਸਨਾ ਨੂੰ ਪਾਵਨ ਕਰੋ, ਪਿਆਰ ਸਹਿਤ ਕਹੋ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜੋ ਨਗਰ ਹੈ ਦਾਸ ਦੇ ਨਾਨਕਿਆਂ ਦਾ ਨਗਰ ਹੋਣ ਕਰਕੇ 65-66 ਸਾਲ ਤੋਂ ਵੀ ਇਸ ਨਗਰ ਵਿੱਚ ਦਰਸ਼ਨ ਕਰਨ ਦਾ, ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਪਰ 60 ਸਾਲ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਥੇਬੰਦੀ ਵਿੱਚ ਹਾਜ਼ਰ ਹੋ ਕੇ ਬਾਬਾ ਸੋਹਣ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੀ ਸੇਵਾ ਵਿੱਚ ਦਾਸ 1975 ਤਾਈਂ ਮਹਾਂਪੁਰਖਾਂ ਦੇ ਨਾਲ ਹਾਜ਼ਰੀ ਭਰਦਾ ਰਿਹਾ। ਜੋ ਤੁਹਾਡੇ ਨਗਰ ਦੇ ਪੁਰਾਤਨ ਬਜ਼ੁਰਗ ਸਨ, ਨਾਂ ਲਵਾਂ ਤੇ ਵਿਸਾਰ ਹੋਵੇਗਾ, ਉਹਨਾਂ ਸਾਰੇ ਬਜ਼ੁਰਗਾਂ ਨਾਲ ਮਹਾਂਪੁਰਖਾਂ ਨੇ ਮਿਲ ਕੇ ਆਪ ਆਉਣਾ। ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਕਰਨੀਆਂ, ਆਪ ਉਗਰਾਹੀ ਨੂੰ ਚੜ੍ਹਨਾ। ਇੱਕ ਸਾਲ ਕਹਿਣ ਲੱਗੇ ਕਿ ਮੇਰਾ ਨਾਂ ਲੈ ਕੇ ਕਹਿੰਦੇ ਸਾਧ ਹੀ ਕਹਿੰਦੇ ਹੁੰਦੇ ਸੀ, ਨਾਂ ਤਾਂ ਮੇਰਾ ਅੰਮ੍ਰਿਤ ਦਾ ਘੱਟ ਹੀ ਲੈਂਦੇ ਸੀ ਮਹਾਂਪੁਰਖ। ਕਹਿੰਦੇ ਸਾਧ ਦਾ ਸਾਡਾ ਬਰਛਾ ਲੈ ਜਾ, ਜਾ ਸੰਗਤ ਨਾਲ ਉਗਰਾਹੀ ਕਰਕੇ ਲਿਆ। ਮੇਰੇ ਕਹਿਣ ਤੋਂ ਭਾਵ ਕਿ ਇਹਨਾਂ ਤੁਹਾਡੇ ਨਗਰ ਨਾਲ ਪਿਆਰ ਅੱਛਾ ਪਿਆਰ ਰੱਖਦੇ ਸਨ ਮਹਾਂਪੁਰਖ। ਪੁਰਾਤਨ ਬਜ਼ੁਰਗਾਂ ਤੋਂ ਮਹਾਂਪੁਰਖਾਂ ਦੇ ਬਚਨ ਸੁਣਿਆ ਹੈ। ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ 1925 ਵਿੱਚ ਸ਼੍ਰੋਮਣੀ ਕਮੇਟੀ ਨੇ ਕੁਰਹਿਤੀਆਂ ਮਹੰਤਾਂ ਨੂੰ ਕੱਢਿਆ ਹੈ। ਉਸ ਵੇਲੇ ਇੱਥੇ ਵੀ ਮਹੰਤ ਬੜੇ ਕੁਰਹਿਤੀਏ ਸਨ, ਉਹਨਾਂ ਨਾਲ ਮੋਰਚਾ ਲੱਗਾ ਜਿਹਦੇ 'ਚ ਬਾਬਾ ਸੋਹਣ ਸਿੰਘ ਜੀ ਨੂੰ ਜ਼ਮਾਨਤ ਕਰਾਉਣੀ ਪਈ। ਉਹ ਪੁਰਾਤਨ ਸਿੰਘ ਜਿਹੜੇ ਇੱਥੋਂ ਦੇ ਅੰਦਰ ਰਹੇ, ਕੇਸ ਚੱਲਿਆ। 1925 ਵਿੱਚ ਜਾ ਕੇ ਜਿੱਤ ਹੋਈ। ਪਹਿਲਾ ਸੁਧਾਰ ਲਹਿਰ ਦਾ ਜਿਹੜਾ ਮੋਰਚਾ ਨਗਰ ਬੈਂਕੇ ਦੇ ਵਿੱਚ ਬਾਬਾ ਬਿਧੀ ਚੰਦ ਸਾਹਿਬ ਦੇ ਦਸਵੇਂ ਮੁਖੀ ਬਾਬਾ ਸੋਹਣ ਸਿੰਘ ਸਾਹਿਬ ਜੀ ਦੀ ਪ੍ਰੇਰਨਾ ਦਾ ਸਦਕਾ ਨਗਰ ਨਿਵਾਸੀ ਸੰਗਤਾਂ ਨੇ ਤੁਸਾਂ ਜਿੱਤਿਆ। ਮਹਾਂਪੁਰਖ ਅਖੀਰਲੇ ਦਮ ਤਾਈਂ ਇੱਥੇ ਹਾਜ਼ਰੀਆਂ ਭਰਦੇ ਰਹੇ। ਉਹਨਾਂ ਤੋਂ ਬਾਅਦ 11ਵੇਂ ਮੁਖੀ ਬਾਬਾ ਦਇਆ ਸਿੰਘ ਸਾਹਿਬ ਜੀ ਨੂੰ ਸਾਰੇ khalsa ਪੰਥ ਨੇ, ਸਾਰੀਆਂ ਸੰਪਰਦਾਵਾਂ ਨੇ 1975 ਵਿੱਚ ਜਦੋਂ ਥਾਪਿਆ ਹੈ। ਮਹਾਂਪੁਰਖ ਵੀ ਉਵੇਂ ਜਿਵੇਂ ਪਿਆਰ ਦੇ ਨਾਲ ਹਾਜ਼ਰੀਆਂ ਭਰਦੇ ਰਹੇ, ਬਹੁਤ ਪਿਆਰ ਰੱਖਿਆ, ਉਹਨਾਂ ਦੇ ਨਾਲ ਵੀ ਹਾਜ਼ਰੀਆਂ ਭਰਨ ਦਾ ਸਮਾਂ ਪ੍ਰਾਪਤ ਹੁੰਦਾ ਰਿਹਾ। ਬਾਬਾ ਜੀ ਦੇ ਸੱਚਖੰਡ ਪਿਆਨਾ ਕਰਨ ਤੋਂ 1914 ਵਿੱਚ ਬਾਬਾ ਦਇਆ ਸਿੰਘ ਸਾਹਿਬ ਮਹਾਂਪੁਰਖ ਜੀ ਸੱਚਖੰਡ ਪਿਆਨਾ ਕੀਤਾ ਹੈ। ਉਹਨਾਂ ਤੋਂ ਬਾਅਦ ਸਾਰੇ khalsa ਪੰਥ ਨੇ, ਸਾਰੀਆਂ ਸੰਪਰਦਾ ਨਿਰਮਲਿਆਂ ਉਦਾਸੀਆਂ ਨੇ, ਸਾਰੇ ਪਰਿਵਾਰ ਨੇ ਬਾਬਾ ਜੀ ਨੂੰ ਮੁਖੀ ਥਾਪਿਆ ਹੈ। ਬਾਬਾ ਅਵਤਾਰ ਸਿੰਘ ਸਾਹਿਬ ਜੀ ਦੇ ਬਾਰੇ ਮਹਾਂਪੁਰਖ ਭਜਨ ਕਰਿਆ ਕਰਦੇ ਸਨ। ਬਾਬਾ ਸੋਹਣ ਸਿੰਘ ਸਾਹਿਬ ਜੀ ਦੇ ਦੋ ਵਾਰਾਂ ਦਾਸ ਨੇ ਵੀ ਕੰਨਾਂ ਨਾਲ ਬਚਨ ਸੁਣਿਆ। ਮਹਾਂਪੁਰਖਾਂ ਕਹਿਣਾ, ਉਹ ਜੋ ਸਾਡੇ ਕੋਲੋਂ ਕਮੀ ਪੇਸ਼ੀ ਰਹਿ ਗਈ ਹੈ, ਇਹ ਅਵਤਾਰ ਸਿੰਘ ਹੋਣੀਂ ਕੱਢਣਗੇ, ਨਾਂ ਲੈ ਕੇ ਕਿਹਾ ਕਰਦੇ ਸਨ। ਬਾਬਾ ਅਵਤਾਰ ਸਿੰਘ ਸਾਹਿਬ ਜੀ ਨੇ ਬਾਬਾ ਦਇਆ ਸਿੰਘ ਜੀ ਨੇ ਜਦੋਂ ਇਹਨਾਂ ਨੇ ਹੋਸ਼ ਸੰਭਾਲੀ ਹੈ, ਉਦੋਂ ਹੀ ਦਲ ਪੰਥ ਨਾਲ ਡਿਊਟੀ ਲਾਤੀ। ਰਾਤ ਦਿਨ ਇੱਕ ਕਰਕੇ ਇਹਨਾਂ ਨੇ ਹਾਟ ਸਾਹਿਬ ਜਪ ਤਪ ਕੀਤਾ, ਸਿੱਖੀ ਪ੍ਰਚਾਰ ਕੀਤਾ। ਬੜੀਆਂ ਬੜੀਆਂ ਸ਼ਤਾਬਦੀਆਂ ਤੇ ਬਾਬਾ ਜੀ ਆਪ ਇਹਨਾਂ ਨੂੰ ਭੇਜ ਕੇ ਸਾਰਿਆਂ ਦੀ ਜਿਵੇਂ ਸੱਚਖੰਡ ਨਗਰ ਅਬਚਲ ਵਿਖੇ 2008 ਵਿੱਚ ਸਾਰੀ ਜਿਹੜੀ ਸ਼ਤਾਬਦੀ ਜ਼ਿੰਮੇਵਾਰੀ ਹੈ, 40 ਦਿਨ ਲੰਗਰ ਦੀ ਨਿਭਾਈ। ਉਵੇਂ ਜਿਵੇਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਮਹਾਂਪੁਰਖਾਂ ਦੀ ਖੁਸ਼ੀਆਂ ਦੇ ਪਾਤਰ ਬਣੇ ਤੇ ਮਹਾਂਪੁਰਖਾਂ ਤੋਂ ਬਾਅਦ ਗੁਰੂ khalsa ਪੰਥ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਾਬਾ ਜੀ ਨੂੰ 12ਵੇਂ ਮੁਖੀ ਥਾਪਿਆ। ਉਸ ਦਿਨ ਤੋਂ ਲਾ ਕੇ ਮਹਾਂਪੁਰਖਾਂ ਨੇ ਰਾਤ ਦਿਨ ਇੱਕ ਕਰਕੇ ਜਿਵੇਂ 2016 ਵਿੱਚ ਸਾਹਿਬ ਕਲਗੀਧਰ ਪਾਤਸ਼ਾਹ ਜੀ ਦਾ, 66 ਵਿੱਚ ਬਾਬਾ ਸੋਹਣ ਸਿੰਘ ਜੀ ਪੈਦਲ ਦਲ ਸਮੇਤ ਸੰਗਤ ਜੀ ਗਏ ਸਨ। ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਬਾਬਾ ਬਿਧੀ ਚੰਦ ਸਾਹਿਬ ਦੇ ਦਲ ਪੰਥ ਧੌਂਸਿਆਂ ਨਗਾਰਿਆਂ ਨੂੰ ਲੈ ਕਰਕੇ ਨਨਕਾਣਾ ਸਾਹਿਬ ਤੋਂ ਲਾ ਕੇ ਅਬਚਲ ਨਗਰ ਤੱਕ 3 ਵਾਰਾਂ ਪੈਦਲ ਯਾਤਰਾ ਦਲ ਸਮੇਤ ਸਾਰਿਆਂ ਸੰਗਤਾਂ ਨੂੰ ਕਰਾਈਆਂ। 1966 ਵਾਲੀ ਯਾਤਰਾ 'ਚ ਦਾਸ ਨੂੰ ਵੀ ਜਾਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਇੱਕ ਸਾਲ ਦੇ ਵਿੱਚ ਉਹ ਯਾਤਰਾ ਸੰਪੂਰਨ ਹੋਈ ਸੀ। ਪਟਨਾ ਸਾਹਿਬ ਤੋਂ ਮਹਾਂਪੁਰਖ ਹਜ਼ੂਰ ਸਾਹਿਬ ਚਲੇ ਗਏ। ਉਵੇਂ ਜਿਵੇਂ ਬਾਬਾ ਅਵਤਾਰ ਸਿੰਘ ਸਾਹਿਬ ਜੀ ਨੇ 2016 ਦੇ ਵਿੱਚ ਜਦੋਂ 350 ਸਾਲਾ ਸ਼ਤਾਬਦੀ ਆਈ, ਮਹਾਂਪੁਰਖਾਂ ਨੇ 40 ਦਿਨ ਲੰਗਰ ਲਾਇਆ। ਨਾਲੇ ਉਹ ਸੁਨਹਿਰੀ ਨਿਸ਼ਾਨ ਸਾਹਿਬ ਜੋ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਚਲਾਇਆ ਸੀ, ਨਵੇਂ ਸਟੀਲ ਦੇ ਪੈਪ ਲਾ ਕੇ ਨਵਾਂ ਨਿਸ਼ਾਨ ਸਾਹਿਬ ਚਲਾਇਆ। ਫਿਰ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ 550 ਸਾਲਾ ਅਵਤਾਰ ਗੁਰਪੁਰਬ 19 ਵਿੱਚ ਆਇਆ ਸੁਲਤਾਨਪੁਰ ਸਾਹਿਬ। ਉੱਥੇ ਵੀ ਮਹਾਂਪੁਰਖਾਂ ਨੇ ਇਸ ਤਰ੍ਹਾਂ ਹੀ ਸਵਾ ਮਹੀਨਾ ਲੰਗਰ ਲਾਇਆ, ਨਾਲ 1 ਕਰੋੜ 35 ਲੱਖ ਦੀ ਜਗ੍ਹਾ ਲੈ ਕੇ ਦਰ ਦਾ ਭਰਾ ਜਿਹੜਾ ਖੁੱਲ੍ਹਾ ਕਰਾਇਆ। ਉਹ ਧਰਤੀ ਵੀ ਦਲ ਪੰਥ ਦੇ ਨਾਲ ਮਹਾਂਪੁਰਖਾਂ ਨੇ ਲਵਾਈ। ਉਵੇਂ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਮਹਾਰਾਜ ਦਾ ਅਵਤਾਰ ਗੁਰਪੁਰਬ 400 ਸਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮਨਾਇਆ ਗਿਆ, 9 ਦਿਨ ਮਹਾਂਪੁਰਖਾਂ ਲੰਗਰ ਲਾਇਆ। ਕਰੋਨਾ ਦਾ ਬੜਾ ਕਹਿਰ ਛਾਇਆ ਸੀ, ਸਾਰੇ ਸ਼ਾਂਤ ਹੋ ਗਏ, ਕਿਤੇ ਦੀਵਾਨ ਨਹੀਂ ਲਾਉਣ ਦਾ, ਲੰਗਰ ਨਹੀਂ ਲਾਉਣ ਦਾ ਸਰਕਾਰ ਨੇ। ਮਹਾਂਪੁਰਖਾਂ ਨੇ ਬੇਅੰਤ ਲੰਗਰ ਲਾਏ, ਪੀਜ਼ਿਆਂ ਆਦਿਕ ਦੇ ਲੰਗਰ ਲਾਏ। ਕਰੋਨਾ ਕਾਲ ਵਰਤਿਆ, ਆਪ ਦੇਖਿਆ ਹੈ ਕਿ 65 65 66 66 ਗੱਡੀਆਂ sursingh ਤੋਂ ਨਗਰ ਦੀਆਂ ਬਾਹਰਲੇ ਨਗਰਾਂ ਨੂੰ ਜਾਣੀਆਂ, ਬੇਅੰਤ ਮਹਾਂਪੁਰਖਾਂ ਨੇ ਲੰਗਰ ਲਾਏ, ਸਿੱਖੀ ਪ੍ਰਚਾਰ ਕੀਤਾ। ਜੇ ਧਾਮਾਂ ਦੀ ਸੇਵਾ ਵੇਲੇ ਵੇਖੀਏ, ਇਸ ਸਥਾਨ ਦੀ ਸੇਵਾ ਦਾ ਮਹਾਂਪੁਰਖ ਬਾਬਾ ਸੋਹਣ ਸਿੰਘ ਵੀ ਬੜਾ ਜ਼ਿਕਰ ਕਰਿਆ ਕਰਦੇ ਸਨ। ਇਹਨੂੰ ਕਦੀ ਢਾਬ ਨਹੀਂ ਸੀ ਕਿਹਾ, ਮਹਾਂਪੁਰਖ ਸੰਤੋਖ ਸਰ ਸਰੋਵਰ ਕਿਹਾ ਕਰਦੇ ਸਨ। ਕਿਉਂਕਿ ਗੁਰੂ ਅਰਜਨ ਸਾਹਿਬ ਜਦੋਂ ਮਾਝੇ ਦਾ ਦੌਰਾ ਕੀਤਾ, sursingh ਨਗਰ ਫੁਰਨਾ ਕੀਤਾ, ਬੈਂਕੇ ਨਗਰ ਫੁਰਨਾ ਕੀਤਾ, ਫਿਰ ਤਰਨਤਾਰਨ ਸਾਹਿਬ ਜਾ ਕੇ ਸਰੋਵਰ ਰਚਿਆ। ਮਹਾਂਪੁਰਖ ਇਹਨੂੰ ਵੀ ਤੇ sursingh ਵਾਲੇ ਢਾਬ ਨੂੰ ਵੀ ਸਰੋਵਰ ਕਿਹਾ ਕਰਦੇ ਸਨ। ਇਹ ਸਰੋਵਰ ਦੀ ਇਹ ਸੇਵਾ, ਸਾਰੀ ਦਰਬਾਰ ਦੀ ਸੇਵਾ ਬਾਬਾ ਅਵਤਾਰ ਸਿੰਘ ਜੀ ਨੇ ਜਿਵੇਂ ਕਰਾਈ, ਆਪ ਸੰਗਤਾਂ ਭਲੀ ਭਾਂਤ ਜਾਣੂ ਹੋ। ਸ੍ਰੀ ਸੁਲਤਾਨਪੁਰ ਸਾਹਿਬ ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਵੱਡੇ ਵੱਡੇ ਦੀਵਾਨ ਹਾਲ, ਵੱਡੀਆਂ ਵੱਡੀਆਂ ਸੇਵਾਵਾਂ ਮਹਾਂਪੁਰਖ ਜਿਹੜੇ ਕਰ ਰਹੇ ਆ, ਨਾਲ ਨਾਲ ਸਿੱਖੀ ਪ੍ਰਚਾਰ ਕਰ ਰਹੇ ਆ। ਮੈਂ ਪ੍ਰਮਾਣ ਦੇਵਾਂਗਾ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਗੁਰੂ ਸਾਹਿਬ ਨੂੰ ਗੱਦੀ ਸੰਭਾਲਦਿਆਂ ਸਾਰ ਹੀ ਬੜੀਆਂ ਬਿਪਤਾ ਦਾ ਟਾਕਰਾ ਕਰਨਾ ਪਿਆ, ਸਾਹਮਣਾ ਕਰਨਾ ਪਿਆ, ਕਈ ਮਜਬੂਰੀਆਂ ਸਨ। ਮਹਾਰਾਜ ਨੇ ਸਿੱਖੀ ਪ੍ਰਚਾਰ ਕਸ਼ਮੀਰ ਤੋਂ ਲਾ ਕੇ, ਨਨਕਾਣਾ ਸਾਹਿਬ ਤੋਂ ਲਾ ਕੇ ਨਾਨਕ ਮਤੇ ਤੱਕ, ਮਾਲਵੇ ਤੱਕ ਮਹਾਰਾਜ ਨੇ ਕੀਤਾ ਤੇ ਨਾਲ ਨਾਲ ਧਰਮ ਦਾ ਪ੍ਰਚਾਰ ਪ੍ਰਸਾਰ ਹੋਰ ਵੀ ਜਿਹੜੇ ਧਰਮ ਯੁੱਧ ਵੀ ਕੀਤੇ। ਉਵੇਂ ਜਿਵੇਂ ਮਹਾਂਪੁਰਖਾਂ ਨੇ ਜਥੇਬੰਦੀ ਨੂੰ, ਦਲ ਪੰਥ ਨੂੰ ਰਾਤ ਦਿਨ ਚੜ੍ਹਦੀਆਂ ਕਲਾ ਵਿੱਚ ਖੜਿਆ। ਦਲ ਪੰਥ ਵਿੱਚ ਵੀ ਰੋਜ਼ ਅੰਮ੍ਰਿਤ ਸੰਚਾਰ ਹਰ ਸਮਾਗਮ ਤੇ ਕਰਨਾ। ਬਾਹਰ ਆਪ ਦੇਸਾਂ ਵਿਦੇਸਾਂ ਵਿੱਚ 2015 ਵਿੱਚ ਮਹਾਂਪੁਰਖਾਂ ਤੋਂ ਸਾਲ ਮਗਰੋਂ ਬਾਬਾ ਜੀ ਗਏ। ਉਹ ਜੋ ਪੜਾਅ ਸੀ ਆਸਟ੍ਰੇਲੀਆ ਦੇ ਵਿੱਚ, ਉੱਥੇ ਜਾ ਕੇ ਨਵੇਂ ਦਰਬਾਰ ਦੀ ਨੀਂਹ ਰੱਖੀ। ਹੁਣ ਦੋ ਪੜਾਅ ਆਸਟ੍ਰੇਲੀਆ ਵਿੱਚ ਚੱਲ ਰਹੇ ਆ। ਪਿਛਲੇ ਸਾਲ ਅਮਰੀਕਾ ਵਿੱਚ ਗਏ, ਸੰਗਤਾਂ ਨੇ ਯਾਦ ਕੀਤਾ। ਉੱਥੇ ਵੀ ਦਲ ਪੰਥ ਦੇ ਨਾਂ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਾਬਾ ਬਿਧੀ ਚੰਦ ਸੋਣੀ ਨੂੰ ਸਥਾਪਿਤ ਕਰਕੇ ਮਹਾਂਪੁਰਖ ਆਏ। ਸੋ ਬਹੁਤ ਉੱਥੇ ਸਿੱਖੀ ਪ੍ਰਚਾਰ ਤੇ ਵਿਦਿਆਲੇ ਚੱਲ ਰਹੇ, ਵਿਦਿਆਲੇ ਬੇਅੰਤ ਚੱਲ ਰਹੇ ਹਨ, ਹੋਰ ਬੇਅੰਤ ਸੇਵਾਵਾਂ ਮਹਾਂਪੁਰਖ ਕਰਾ ਰਹੇ ਹਨ। ਹੁਣ ਵੀ ਮਹਾਂਪੁਰਖਾਂ ਨੂੰ ਸੰਗਤਾਂ ਨੇ ਯਾਦ ਕੀਤਾ। ਪਿਛਲੀ 29 ਤਰੀਕ ਨੂੰ ਮਹਾਂਪੁਰਖਾਂ ਨੇ ਫਿਰ ਉਸ ਦੇਸ਼ ਵਿੱਚ ਜਾਣਾ ਕੀਤਾ ਸੰਗਤਾਂ ਦੀਆਂ ਬੇਨਤੀਆਂ ਤੇ ਸਿੱਖੀ ਪ੍ਰਚਾਰ ਕਰ ਰਹੇ ਹਨ। ਮਹਾਂਪੁਰਖਾਂ ਨਾਲ ਅੰਮ੍ਰਿਤ ਵੇਲੇ ਬਚਨ ਹੋਇਆ ਸੀ, ਕਹਿੰਦੇ ਬੈਂਕੇ ਦਾ ਜੋੜ ਮੇਲਾ ਕਦੀ ਛੱਡਿਆ ਨਹੀਂ ਸੀ। ਇਹ ਜੋੜ ਮੇਲਾ ਕੁਝ ਅਜਨਾਲੇ ਦੀਆਂ ਸੰਗਤਾਂ ਦੀ ਖਿੱਚ ਤੇ ਇਹ ਤਬਦੀਲ ਕੀਤਾ ਗਿਆ। ਫਿਰ ਤੁਸੀਂ ਨਗਰ ਨਿਵਾਸਾਂ ਸੰਗਤਾਂ ਨੇ ਬੇਨਤੀ ਕੀਤੀ ਕਿ 27 ਹਾੜ ਦਾ ਮੇਲਾ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਉਹ ਜਿੱਤ ਦੀ ਵਿੱਚ, ਉਹ ਕੇਸ ਦੀ ਖੁਸ਼ੀ ਵਿੱਚ ਸ਼ੁਰੂ ਕਰਾਇਆ ਸੀ। ਫਿਰ ਸੰਗਤਾਂ ਦੀ ਬੇਨਤੀ ਬਾਬਾ ਅਵਤਾਰ ਸਿੰਘ ਜੀ ਨੇ ਮੰਨ ਕੇ ਫਿਰ 27 ਹਾੜ ਦਾ ਹੀ ਜੋੜ ਮੇਲਾ ਸ਼ੁਰੂ ਕੀਤਾ। ਮਹਾਂਪੁਰਖਾਂ ਕਿਹਾ ਕਿ ਸਾਡੀ ਜੋੜ ਮੇਲੇ ਤੇ ਫਤਿਹ ਬੁਲਾ ਕੇ ਸੰਗਤਾਂ ਕੋਲੇ ਹਾਜ਼ਰੀ ਲਵਾਉਣੀ। ਸੋ ਮਹਾਂਪੁਰਖਾਂ ਦਾ ਬਿਰਤੀ ਜਿਹੜੀ ਹੈ, ਸੁਰਤੀ ਹੈ, ਉਹ ਤੁਹਾਡੇ ਵਿੱਚ ਹੈ। ਸੋ ਮਹਾਂਪੁਰਖ ਚੜ੍ਹਦੀਆਂ ਕਲਾ ਨਾਲ ਪ੍ਰਚਾਰ ਕਰ ਰਹੇ ਹਨ ਸਿੱਖੀ ਦਾ, ਗੁਰਧਾਮਾਂ ਦੀ ਸੇਵਾ, ਵੱਡੇ ਵੱਡੇ ਦੀਵਾਨ ਹਾਲ, ਕੋਈ ਵੀ ਪੜਾਅ ਨਹੀਂ ਰਹੇਗਾ ਜਿੱਥੇ ਵੱਡੇ ਵੱਡੇ ਦੀਵਾਨ ਹਾਲ ਨਹੀਂ। ਕੱਲ੍ਹ ਹੀ ਅਜੇ ਬਲੇਰ ਕਿੱਡਾ ਵੱਡਾ ਲੈਂਟਰ ਪਿਆ, sursingh 400 ਫੁੱਟ ਲੰਗਰ, ਦੀਵਾਨ ਹਾਲ ਭਾਵੇਂ ਵੱਡੇ ਮਹਾਂਪੁਰਖ ਬਣਾ ਗਏ ਸਨ। ਹੋਰ ਪੜਾਵਾਂ ਦੇ ਬ੍ਰਹਮਪੁਰੇ ਕਿੱਡਾ ਵੱਡੀ ਸੇਵਾ ਚੱਲ ਰਹੀ। ਮੇਰੇ ਕਹਿਣ ਤੋਂ ਭਾਵ ਕਿ ਸੇਵਾ ਵਿੱਚ, ਸਿੱਖੀ ਪ੍ਰਚਾਰ ਵਿੱਚ ਰਾਤ ਦਿਨ ਦਾ ਹਟਤਾ ਬਾਬਾ ਜੀ 1:30 1:30 2-2 ਵਜੇ ਤਾਈਂ ਰਾਤ ਸੰਗਤਾਂ ਵਿੱਚ ਵਿਚਰਦੇ ਹਨ। ਸੋ ਮੇਰੇ ਕਹਿਣ ਤੋਂ ਭਾਵ ਕਿ ਮਹਾਂਪੁਰਖਾਂ ਨੂੰ ਜੋ ਸੇਵਾ ਮਿਲੀ ਹੈ, ਗੁਰੂ khalsa ਪੰਥ ਨੇ ਦਿੱਤੀ ਹੈ, ਉਹ ਲੁਕੀ ਛੁਪੀ ਨਹੀਂ। ਸੋ ਜੋ ਚੰਦ ਚੜ੍ਹਿਆ ਹੁੰਦਾ ਉਹ ਕਿਸੇ ਨੂੰ ਛੁਪਦਾ ਨਹੀਂ ਗਾ, ਸੂਰਜ ਚੜ੍ਹਿਆ ਛਿਪਦਾ ਨਹੀਂ ਗਾ। ਅੱਜ ਕੁਝ ਹਰਕਤਾਂ ਦੇ ਆ ਗਏ ਆ ਖੋਟੇ ਜਿਹੜੇ ਭੁੱਲੜ ਐਡੀਟਰ ਹਨ। ਸੋ ਇੱਕ ਪਾਸੇ ਨੂੰ ਸੁਣ ਕੇ ਕੂੜ ਫਰੇਬ ਬੋਲ ਰਹੇ ਆ। ਕੂੜ ਬੋਲਣ ਵਾਲਿਆਂ ਤੋਂ ਸੁਚੇਤ ਰਹੋ। ਮਹਾਂਪੁਰਖਾਂ ਨੂੰ ਸਾਰਾ sikh ਜਗਤ ਜਿਹੜਾ ਵੀ ਜਾਣਦਾ ਹੈ। ਸੋ ਮਹਾਂਪੁਰਖ ਜੋ ਕਰ ਰਹੇ ਉਹ ਆਪਦੇ ਨਿਮਿਤ ਨਹੀਂ ਕਰ ਰਹੇ, ਉਹ ਜੋ ਵੀ ਆ ਉਹਨਾਂ ਨੇ ਜਿਉਂ ਤਾਂ ਸੁਰਤ ਸਾਂਭਲੀ। ਦਾਸ ਤਾਂ ਦਾਸ 26 ਜੇਠ ਨੂੰ ਆਇਆ ਹੈ 64 ਵਿੱਚ। ਮਹਾਂਪੁਰਖਾਂ ਦਾ ਅੱਜ ਦੇ ਦਿਨ ਜਨਮ, ਅੱਜ ਬਾਬਾ ਜੀ ਦਾ ਜਨਮ ਦਿਹਾੜਾ ਵੀ ਆ। ਅੱਜ ਦੇ ਦਿਨ 27 ਹਾੜ ਨੂੰ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਦਾ ਜਨਮ ਹੋਇਆ ਸੀ। ਉਦੋਂ ਤੋਂ ਲਾ ਕੇ ਬਾਬਾ ਅਵਤਾਰ ਸਿੰਘ ਦੇ ਨਾਲ ਹਾਜ਼ਰੀ ਭਰ ਰਹੇ, ਦਰਸ਼ਨ ਕਰ ਰਹੇ ਹਾਂ। ਮਹਾਂਪੁਰਖਾਂ ਨੇ ਰਾਤ ਦਿਨ ਇੱਕ ਕੀਤੀ, ਨਾ ਪਹਿਨਣ ਦੀ, ਨਾ ਖਾਣ ਦੀ, ਨਾ ਬਸਤਰ ਪਹਿਨਣ ਦੀ। ਜੋ ਵੀ ਮਹਾਂਪੁਰਖਾਂ ਨੇ ਰੱਖਿਆ, ਜਿਵੇਂ ਰੱਖਿਆ ਉਵੇਂ ਚੜ੍ਹਦੀਆਂ ਕਲਾ ਵਿੱਚ ਮਹਾਂਪੁਰਖਾਂ ਨੇ ਰੱਖਿਆ। 1992 ਵਿੱਚ ਚਮਕੌਰ ਸਾਹਿਬ ਦਾ ਮਹੰਤ ਜਿਹੜਾ ਉਹ ਕੁਰੀਤੀਆਂ ਕਰਦਾ ਸੀ, ਵੱਡੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ ਉਹ ਇਲਾਕਾ ਨਿਵਾਸੀ ਸੰਗਤਾਂ ਨੇ, ਉਥੋਂ ਦੀ ਸੇਵਾ ਸੰਭਾਲ ਮਿਲੀ। ਗੁਰਦੁਆਰੇ ਸਾਹਿਬ ਦਾ ਪਟਾ ਕਰਾਉਣਾ ਸੀ, ਕਿਉਂਕਿ ਗੁਰਦੁਆਰਿਆਂ ਦੇ ਕੋਈ ਰਜਿਸਟਰੀਆਂ ਨਹੀਂ ਹੁੰਦੀਆਂ। ਇਹ ਗੁਰੂ ਕੇੜੀ ਸੰਪਰਦਾ ਦਲ ਪੰਥ, ਇਹ ਦਲ ਪੰਥ ਜਿਹੜੇ ਵਿਚਰਦੇ ਆ, ਇਹ ਧਰਮ ਅਰਥ ਵਿਚਰਦੇ ਆ। ਜਦੋਂ ਤੋਂ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ sursingh ਨਗਰ ਮਹਾਰਾਜ ਦਰਿਆ ਮਾਲਵੇ ਚਲੇ ਗਏ, ਉਦੋਂ ਤੋਂ ਲਾ ਕੇ ਬਾਬਾ ਬਿਧੀ ਚੰਦ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਮਹਾਰਾਜ sursingh ਨਗਰ ਭੇਜਿਆ, ਕਿਉਂਕਿ ਬਾਬਾ ਜੀ ਦੇ ਘਰ ਬੂਹਾ ਸਭ ਜ਼ਬਤ ਹੋ ਗਿਆ, ਪੈਲੀ ਸਰਕਾਰ ਨੇ ਕਬਜ਼ੇ ਕਰ ਲਈ, ਭਰਾ ਨੂੰ ਸ਼ਹੀਦ ਕਰ ਦਿੱਤਾ। ਮਹਾਰਾਜ ਬਾਬਾ ਲਾਲ ਚੰਦ ਸਾਹਿਬ ਜੀ ਨੂੰ ਕਹਿਣ ਲੱਗੇ, ਬਿਧੀ ਚੰਦ ਕੋ ਸੁਤ ਮਤਵੰਤਾ, ਲਾਲ ਚੰਦ ਕੋ ਕਹਿ ਭਗਵੰਤਾ, ਤੁਮ ਹੈ sursingh ਨਗਰ ਮਝਾਰੇ, ਭਾਗਵਾਲ ਸਭ ਸਦਨ ਸੁਧਾਰੇ, ਮੂਰਤ ਗ੍ਰੰਥ ਸੰਚੀਆਂ ਲੈ ਕੇ ਤੈ ਮਾਤਾ ਜਤ ਰਹੋ ਸੁਖ ਪੈ ਕੇ। ਕਿਉਂਕਿ ਮਹਾਰਾਜ ਜੀ ਕੋਲੇ ਮੁਆਫੀ ਮੰਗੀ ਆ sursingh ਦੀਆਂ ਸੰਗਤਾਂ ਨੇ, ਮਹਾਰਾਜ ਵੱਡੇ ਸਤਿਗੁਰੂ ਆਏ, ਅਸੀਂ ਜਗ੍ਹਾ ਨਹੀਂ ਦੇ ਸਕੇ ਸਰੋਵਰ ਵਾਸਤੇ, ਕਿਰਪਾ ਕਰੋ ਸਾਨੂੰ ਮਾਫ ਕਰੋ, ਇੱਥੇ ਤੀਰਥ ਰਚੋ, ਚਰਨ ਪਾਓ, ਸਾਡੀ ਭੇਟਾ ਪ੍ਰਵਾਨ ਕਰੋ। ਮਹਾਰਾਜ ਨੇ ਹਜ਼ਾਰੇ ਵਿਗਾ ਮਹਿਲ ਭੇਟਾ ਪ੍ਰਵਾਨ ਕੀਤੀ। ਮਹਾਰਾਜ ਸੇਵਾ ਸ਼ੁਰੂ ਕਰਾਓ। ਮਹਾਰਾਜ ਕਹਿੰਦੇ ਹੁਣ ਨਹੀਂ ਸਮਾਂ, ਜੰਗਾਂ ਜੁਗਾਂ ਦਾ ਸਮਾਂ ਹੈ, ਫਿਰ ਸੇਵਾ ਸ਼ੁਰੂ ਹੋਵੇਗੀ। ਬਾਬਾ ਬਿਧੀ ਚੰਦ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਉਹਨਾਂ ਦੇ ਮਾਤਾ ਜੀ ਨੂੰ ਕਹਿਣ ਲੱਗੇ, ਤੁਸੀਂ ਹੁਣ ਛੀਨੇ ਨਗਰ ਨਹੀਂ ਜਾਣਾ, sursingh ਨਗਰ ਜਾ ਕੇ ਸਿੱਖੀ ਪ੍ਰਚਾਰ ਕਰੋ, ਨਾਲੇ ਤੀਰਥ ਦੀ ਸੇਵਾ ਹੋਰ ਗੁਰਧਾਮਾਂ ਦੀ ਸੇਵਾ ਕਰਾਓ। ਉਦੋਂ ਤੋਂ ਲਾ ਕੇ ਸੰਗਤ ਜੀ ਇਹ ਸੰਪਰਦਾ ਅੱਜ ਦਾ ਆਪਣਾ ਪਿਆਰ ਨਹੀਂ, ਤੁਹਾਡਾ ਮੇਰਾ ਨਗਰ ਵੀ ਦਦੇਹਰ ਸਾਹਿਬ ਆ, ਇਹ ਜਿੰਨਾ ਮਾਝੇ ਦੀ ਧਰਤੀ ਹੈ। ਬਾਬਾ ਲਾਲ ਚੰਦ ਜੀ ਇਹਨਾਂ ਨਗਰਾਂ ਆਪਣੇ ਚ ਵਿਚਰਦੇ ਆਪਾਂ ਨੂੰ 400 ਸਾਲ, 350, 375 400 ਸਾਲ ਹੋ ਗਿਆ ਬਾਬਾ ਬਿਧੀ ਚੰਦ ਦੀ ਸੰਪਰਦਾ ਨਾਲ ਇਹਨਾਂ ਨਗਰਾਂ ਨੂੰ ਜੁੜਿਆ ਹੋਇਆਂ ਨੂੰ। ਆਪ ਸੀਨੇ ਬਸੀਨੇ ਇੱਕ ਦੋ ਪੀੜ੍ਹੀਆਂ ਤੇ ਆਪਣੇ ਵੇਖਣ 'ਚ ਚੱਲ ਗਈਆਂ। ਕਿੰਨਾ ਕਿੰਨਾ ਪਿਆਰ ਸੀ ਇਸ ਨਗਰ ਦੇ ਸਾਰੇ ਸਿੰਘਾਂ ਦਾ ਨਾਂ ਲਵਾਂ ਯਾਦ ਆਉਂਦੇ ਆ। ਤਰਲੋਕ ਸਿੰਘ ਦਾ ਮੇਨ ਨਾਂ ਲਊਂਗਾ ਕਿ ਸਬਦੀ ਜਿੱਦੇ 'ਚ ਬਾਬਾ ਸੋਹਣ ਸਿੰਘ ਨਾਲ ਮਿਲ ਕੇ ਧਮਾਲਾਂ ਪਾ ਦਿਆ ਕਰਦੇ ਸਨ ਨਗਰ ਕੀਰਤਨ ਦੇ, ਇਹਨਾਂ ਸ਼ਬਦ ਚੌਂਕੀ ਢੋਲਕੀਆਂ ਚਮਟਿਆਂ ਨਾਲ ਜਿਹੜਾ ਹੈ ਕੀਰਤਨ ਕਰਨਾ, ਸ਼ਬਦ ਪੜ੍ਹਨੇ। ਮੇਰੇ ਕਹਿਣ ਤੋਂ ਭਾਵ ਇਹ ਸੰਪਰਦਾ ਉਦੋਂ ਤੋਂ ਵਰਸਾਈ ਹੈ, ਸਿੱਖੀ ਪ੍ਰਚਾਰ ਕਰ ਰਹੀ ਹੈ, ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ। ਸੋ ਬਾਬਾ ਗੁਰਬਚਨ ਸਿੰਘ ਜੀ ਨੇ ਆਪ ਕਿਹਾ ਸੀ, ਬਾਬਾ ਅਵਤਾਰ ਸਿੰਘ ਜੀ ਨੇ ਕਿਹਾ ਮਹਾਂਪੁਰਖਾਂ ਜਦੋਂ ਆਵਾਜ਼ ਪਈ ਸਟੇਜ ਤੇ ਦੁਸਹਿਰੇ ਤੇ ਆਓ, ਸਟੇਜ ਤੇ ਆਓ, ਬਾਬਾ ਜੀ ਕਹਿਣ ਲੱਗੇ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਨੂੰ ਕਿ ਤੁਸੀਂ ਸੇਵਾ ਲੈ ਲਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਉਹਨਾਂ ਮਹਾਂਪੁਰਖਾਂ ਨੇ ਕਿਹਾ ਬਾਬਾ ਗੁਰਬਚਨ ਸਿੰਘ ਜੀ ਨੇ, ਤੁਸੀਂ ਵੱਡੇ ਹੋ, ਤੁਹਾਡਾ ਹੱਕ ਬਣਦਾ, ਤੁਸੀਂ ਸੇਵਾ ਲਓ। ਸਾਰੇ ਪੰਥ ਨੇ ਇੱਕ ਏਕਤਾ ਕਰਕੇ ਬਾਬਾ ਜੀ ਨੂੰ ਉਸ ਵੇਲੇ 12ਵੇਂ ਮੁਖੀ ਥਾਪਿਆ ਗੁਰੂ ਗ੍ਰੰਥ ਗੁਰੂ ਗ੍ਰੰਥ ਦੀ ਹਜ਼ੂਰੀ ਵਿੱਚ।
ਅੱਜ ਕਈ ਤਰ੍ਹਾਂ ਦੇ ਜਿਹੜੇ ਕਿੰਤੂ ਪਰੰਤੂ ਹੋ ਰਹੇ, ਉਹਨਾਂ ਤੋਂ ਸੁਚੇਤ ਹੋਈਏ। ਸਤਿਗੁਰੂ ਕਿਰਪਾ ਕਰਨ, ਏਕਤਾ ਇਤਫਾਕ ਬਖਸ਼ਣ, ਚੜ੍ਹਦੀਆਂ ਕਲਾ ਕਰਨ, ਜਥੇਬੰਦੀ ਦਿਨ ਦੁਗਣੀ ਰਾਤ ਚੜ੍ਹਦੀ ਕਲਾ ਵਿੱਚ ਚੱਲੇ। ਉਦੋਂ ਤੋਂ ਲਾ ਕੇ ਸੰਪਰਦਾ ਇਹੀ ਕਾਰਜ ਕਰ ਰਹੀ ਹੈ, ਉਹੀ ਕਾਰਜ ਮਹਾਂਪੁਰਖ ਰਾਤ ਦਿਨ ਕਰ ਰਹੇ ਹੈ। ਹੁਣ 19-20 ਤਰੀਕ ਨੂੰ ਮਹਾਂਪੁਰਖਾਂ ਇੰਗਲੈਂਡ ਦੀ ਧਰਤੀ ਤੇ ਆ ਜਾਣਾ, ਉੱਥੇ ਵੀ ਸੰਗਤਾਂ ਨੇ ਯਾਦ ਕੀਤਾ ਹੈ। ਸੋ ਮਹਾਂਪੁਰਖਾਂ ਦੀ ਹਾਜ਼ਰੀ ਪ੍ਰਵਾਨ ਕਰਨੀ ਬੇਅੰਤ ਮਹਾਂਪੁਰਖਾਂ ਦੇ ਕੌਤਕ ਹਨ ਗੁਰੂ ਸਾਹਿਬ ਦੇ। ਸੋ ਮਹਾਂਪੁਰਖਾਂ ਦਾ ਹਰ ਹਰ ਜਨ ਦੁਇ ਏਕ ਹੈ, ਬੇਵਿਚਾਰ ਕਿਛ ਨਾਹਿ, ਜਲ ਤੇ ਉਪਜੇ ਤਰੰਗ ਜਿਉ ਜਲ ਹੀ ਵਿਖੇ ਸਮਾਏ। ਬਾਬਾ ਬਿਧੀ ਚੰਦ ਸਾਹਿਬ ਜੀ ਨੇ ਬੇਨਤੀ ਕੀਤੀ, ਜਿਹਨੂੰ ਹੁਣੇ ਆ ਭੈਣ ਜੀ ਸੁਣਾ ਕੇ ਗਏ ਆ। ਬਿਧੀ ਚੰਦ ਛੀਨਾ ਗੁਰੂ ਕਾ ਛੀਨਾ, ਜਦੋਂ ਦੂਜਾ ਘੋੜਾ ਲੈ ਕੇ ਆਏ ਆ, ਮਹਾਰਾਜ ਛੀਨੇ ਨਾਲ ਲਾਇਆ, ਮੱਥਾ ਟੇਕਣ ਲੱਗੇ ਘੋੜਾ ਕੋਲੇ ਖਲਿਆਰ ਕੇ। ਬਾਬਾ ਜੀ ਨੂੰ ਛਾਤੀ ਬਾਹੋਂ ਫੜ ਕੇ ਸੀਨੇ ਨਾਲ ਲਾ ਕੇ ਕਹਿਤਾ, ਬਿਧੀ ਚੰਦ ਛੀਨਾ ਗੁਰੂ ਕਾ ਛੀਨਾ, ਤੋਰ ਮੋਰ ਮੈਂ ਭੇਦ ਨਾ ਕੋਈ, ਗੁਰਸਿੱਖ ਨਾਮ ਰਹੇ ਅਬ ਦੋਈ। ਮਹਾਰਾਜ ਕਹਿੰਦੇ ਮੰਗੋ ਕੁਝ। ਬਾਬਾ ਜੀ ਕਹਿੰਦੇ ਜਾਚਨ ਕੀ ਅਭਿਲਾਖਾ ਹਰੀ। ਮਹਾਰਾਜ ਮੰਗਣ ਦੀ ਇੱਛਾ ਨਹੀਂ। ਮਹਾਰਾਜ ਕਹਿੰਦੇ ਸਾਡਾ ਭਜਨ ਹੈ, ਖਾਲੀ ਨਹੀਂ ਜਾਣਾ ਚਾਹੀਦਾ। ਕਹਿੰਦੇ ਦਿਓ ਗੁਰ ਸੰਗ ਨਾਮ ਕੋ ਰੰਗ, ਮੀਤੇ ਬੈ ਸੰਤ ਕੇ ਸੰਗ ਨਿਸ਼ਚਾ ਭੰਗ। ਕਹਿੰਦੇ ਭਾਈ ਬਿਧੀ ਚੰਦ ਜੀ, ਇਹ ਬਖਸ਼ਾਂ ਅੱਗੇ ਗੁਰੂ ਅਰਜਨ ਸਾਹਿਬ ਤੋਂ ਤੁਹਾਂ ਪ੍ਰਾਪਤ ਕੀਤੀਆਂ, ਨਵੀਂ ਮੰਗੋ। ਕਹਿੰਦੇ ਇੱਛਾ ਹੀ ਨਹੀਂ ਕੋਈ। ਫਿਰ ਮਹਾਰਾਜ ਆਪ ਦਿਆਲਤਾ ਦੇ ਘਰ ਵਿੱਚ ਆਏ, ਵਰਾਂ ਦੀ ਝੜੀ ਲਾਤੀ। ਬਾਬਾ ਜੀ ਬੇਨਤੀ ਕਰਨ ਲੱਗੇ, ਮਹਾਰਾਜ ਆਪ ਜੀ ਕਹਿੰਦੇ ਭਿਆਨਕ ਘੋਰ ਕਲਯੁਗ ਆਏ ਨਾ, ਇਹਨਾਂ ਨੂੰ ਸਾਂਭੂ ਕੌਣ? ਕਹਿੰਦੇ ਭਾਈ ਜੀ ਚਿੰਤਾ ਨਾ ਕਰੋ, ਆਪਾਂ ਹੀ ਰਲ ਮਿਲ ਕੇ ਸਾਂਭਾਂਗੇ। ਮੇਰੇ ਕਹਿਣ ਤੋਂ ਕਹਾ ਕਿ ਬਾਬਾ ਸੋਹਣ ਸਿੰਘ ਜੀ, ਬਾਬਾ ਦਇਆ ਸਿੰਘ ਜੀ ਕੋਈ ਛੋਟੀ ਹਸਤੀ ਨਹੀਂ ਸਨ, ਕੋਈ ਅਤ ਕਥਨੀ ਨਹੀਂ। ਆਪਾਂ ਕਹਿ ਦਈਏ ਸਰੂਪ ਸਿੰਘ, ਬਲਦੇਵ ਸਿੰਘ ਜਿਹੜੇ ਸਨ, ਇਹ ਕਵੀ ਜਿਹੜੇ ਆਪਣੇ ਨਗਰ ਤੁਸੀਂ ਸੁਣਦੇ ਰਹੇ ਹੋ, ਇਹ ਖੁਲਾਸਾ ਵੀ ਕਰ ਜਿਆ ਕਰਦੇ ਸਨ। ਦਾਸ ਦਾ ਤੇ ਇੰਨਾ ਨਹੀਂ ਮਨ ਕਰਦਾ ਖੁਲਾਸਾ ਕਰਨ ਨੂੰ। ਉਹ ਆਪ ਹੀ ਸਤਿਗੁਰੂ ਤੇ ਆਪ ਹੀ ਬਾਬਾ ਜੀ ਆਏ ਸਨ। ਉਹ ਇਹ ਕੌਤਕ ਕਰਕੇ ਆਪਾਂ ਨੂੰ ਦਰਸ਼ਨ ਦੇ ਕੇ ਬੜੇ ਵੱਡਿਆਂ ਭਾਗਾਂ ਵਾਲੇ ਹਾਂ ਆਪਾਂ, ਜਿਨ੍ਹਾਂ ਨੇ ਬਾਬਾ ਸੋਹਣ ਸਿੰਘ ਦੇ ਦਰਸ਼ਨ ਕੀਤੇ। ਆ ਭੈਣ ਜੀ ਕਹਿ ਕੇ ਗਏ ਨਾ, ਘਬਰਾਈਆਂ ਹੋਈਆਂ ਬੇਗਮਾਂ ਨੇ ਗਹਿਣਾ ਦੇਤਾ। ਬਾਬਾ ਜੀ ਨੇ ਆਖਿਆ ਗਹਿਣਾ ਲਾਹ ਦਿਓ। ਬਾਬਾ ਜੀ ਨੂੰ ਕਿਹਾ ਸੀ ਮਹਾਰਾਜ ਨੇ ਆਪਣੀ ਸ਼ੈ ਲਿਆਇਓ। ਇਹ ਨਾ ਦੋਸ਼ ਲੱਗੇ ਕਿ ਗੁਰੂ ਹਰਗੋਬਿੰਦ ਸਾਹਿਬ ਚੋਰੀਆਂ ਕਰਾਉਂਦੇ ਆ। ਗੁਰੂ ਅਰਜਨ ਸਾਹਿਬ ਤੇ ਨਜਾਇਜ਼ ਹੀ ਚੰਦੂ ਹੋਣਾਂ ਦੋਸ਼ ਲਾਤਾ ਸੀ ਕਿ ਚੋਰੀਆਂ ਕਰਾਉਂਦੇ ਮਾਝੇ 'ਚ, ਤਾਂ ਮਹਾਰਾਜ ਤੇ ਕਈ ਤੋਹਮਤਾਂ ਲਵਾਤੀਆਂ। ਬਾਬਾ ਜੀ ਨੂੰ ਘਬਰਾਈਆਂ ਹੋਈਆਂ ਬੇਗਮਾਂ ਨੇ ਗਹਿਣਾ ਵੀ ਦੇਤਾ। ਕਹਿੰਦੇ ਭੱਠ 'ਚ ਬੈਠੇ ਗਹਿਣੇ ਨੂੰ ਸੇਕ ਲੱਗ ਗਿਆ, ਰਸਾਲਿਆਂ ਨੂੰ ਕੁਝ ਨਹੀਂ ਹੋਇਆ, ਬਾਬਾ ਜੀ ਨੂੰ ਕੁਝ ਨਹੀਂ ਹੋਇਆ। ਜੇ ਗਾਗਰ ਉੱਥੇ ਪਈ ਆ, ਖੂਹ ਭਾਈ ਕੀ ਟਰੋਲੀ ਹੈਗਾ, ਭਾ ਕੇ ਜਾ ਕੇ ਦਰਸ਼ਨ ਕਰ ਲਓ, ਜਿੱਥੋਂ ਮਹਾਰਾਜ ਨੇ ਜਲ ਧਾਰਾ ਕਰਾਇਆ। ਮਹਾਰਾਜ ਨਿਕਲਣ ਲੱਗੇ, ਬਾਬਾ ਜੀ ਕਹਿੰਦੇ ਭਠਿਆਰੇ ਨੂੰ, ਤੇਰੀ ਉਮਰ ਦੀ ਰੋਜੀ ਆ, ਇਹਦੇ 'ਚ ਸਵਾਹ ਨਾ ਗਵਾਈ। ਉਹਨੇ ਸਵਾਹ ਜਦੋਂ ਸਾਂਭੀ ਆ ਕੇ ਦੇਣੇ, ਉਹਨੂੰ ਇਹ ਲੱਭਾ। ਫਿਰ ਉਹ ਮੁਗਲ ਰਾਜ ਹੀ ਕੋਈ ਕਰ ਨਹੀਂ ਸੀ ਸਕਦਾ। ਉਸ ਜਾਚ 'ਚ ਸੰਗਤ ਜੀ ਨੇ ਖੂਹ ਲਵਾਇਆ ਤੇ ਭੱਠ ਜਿਹੜਾ ਢੱਕਤਾ। ਦਾਸ ਨੂੰ ਪਤਾ ਹੈ ਉਹ ਖੂਹ ਜਿਹੜਾ ਜਿੰਨਾ ਚਿਰ ਭੱਠ ਸਾਹਿਬ ਪ੍ਰਗਟ ਨਹੀਂ ਹੋਇਆ ਉਹਦਾ ਪਾਣੀ ਖਾਰਾ ਹੀ ਰਿਹਾ।
ਜੇ ਗਰਮ ਜਲ ਬਣਾਉਣਾ ਫੁੱਟ ਜਾਣਾ, ਦਾਲ ਰਿੱਝਣੀ ਨਾ, ਬਾਹਰੋਂ ਖੂਹਾਂ ਤੋਂ ਲਿਆ ਕੇ ਲੰਗਰ ਜਲ ਵਰਤੀਦਾ ਸੀ। ਜਦੋਂ ਭੱਟ ਸਾਹਿਬ ਪ੍ਰਗਟ ਹੋ ਗਿਆ, ਉਹ ਖੂਹ ਦਾ ਜਲ ਵੀ ਮਿੱਠਾ ਹੋ ਗਿਆ। ਸੋ ਬਾਬਾ ਜੀ ਦਾ ਜਿਹੜਾ ਹੈ ਉਹ ਸੇਵਾ ਜਿਹੜੀ ਵੱਡੀ ਮਹਾਨ ਹੈ। ਬਾਬਾ ਸੋਹਣ ਸਿੰਘ ਜੀ ਆਪ ਹੀ ਬਾਬਾ ਬਿਧੀ ਚੰਦ ਦਾ ਰੂਪ ਸਨ ਤੇ ਬਾਬਾ ਦਇਆ ਸਿੰਘ ਜੀ ਬਾਰੇ ਤੇ ਕਹਿਣ ਦੀ ਲੋੜ ਨਹੀਂ ਗਾ। ਸਾਰਿਆਂ ਨੇ ਹੁਣ ਬਾਬਾ ਸੋਹਣ ਸਿੰਘ ਦੇ ਸੰਗੀ ਸਾਥੀ ਵੀ ਹੋਣਗੇ ਸਿੰਘ, ਬਾਬਾ ਦਇਆ ਸਿੰਘ ਜੀ ਦੇ ਆਪ ਦਰਸ਼ਨ ਕੀਤੇ ਆ। ਵੱਡੇ ਵੱਡੇ ਮਹਾਂਪੁਰਖਾਂ ਨੇ ਬਾਬਾ ਤਾਰਾ ਸਿੰਘ ਜੀ ਉਹਨਾਂ ਨੂੰ ਕਹਿੰਦੇ ਸਨ ਆਪ ਪਰਮੇਸ਼ਰ ਆਏ ਆ। ਗੁਰਵਾਲੀਆ ਆਏ ਮਹਾਂਪੁਰਖਾਂ ਨੂੰ ਇੱਕ ਮਾਤਾ sursingh ਦੀ ਉਹਨੇ ਬਚਨ ਕੀਤਾ ਜੀ, ਕਹਿੰਦੇ ਬਾਬਾ ਦਇਆ ਸਿੰਘ ਜੀ ਆਪ ਪਰਮੇਸ਼ਰ ਦਾ ਰੂਪ ਹਨ, ਗੁਰੂ ਸਾਹਿਬ ਦੀ ਜੋਤ ਹਨ। ਇਹ ਕਰਕੇ ਭਾਈ ਵਡਭਾਗੀ ਹੋ ਆਪਾਂ ਜਿਨ੍ਹਾਂ ਬਾਬਾ ਸੋਹਣ ਸਿੰਘ ਬਾਬਾ ਦਇਆ ਸਿੰਘ ਦੇ ਦਰਸ਼ਨ ਕੀਤੇ ਹਨ। ਇਹ ਕਰਕੇ ਹੁਣ ਵੀ ਸੁਭਾਗ ਸਮਾਂ ਜਥੇਬੰਦੀ ਦਾ ਜੋ ਉਪਦੇਸ਼ ਸੰਦੇਸ਼ ਹੈ, ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ ਅੰਮ੍ਰਿਤ ਛਕੀਏ, ਜਿਨ੍ਹਾਂ ਅੰਮ੍ਰਿਤ ਛਕਿਆ ਗੁਰੂ ਬਾਣੀ ਨੂੰ ਹੋਰ ਪੜ੍ਹੀਏ, ਬਾਣੀ ਅਤੇ ਬਾਣੇ ਵਿੱਚ ਤਿਆਰ ਬਰ ਤਿਆਰ ਹੋਈਏ। ਇਹੀ ਗੁਰੂ ਜੀ ਦਾ ਆਪਾਂ ਨੂੰ ਉਪਦੇਸ਼ ਆ ਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਆਪਣੇ ਗੁਰੂਆਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੀਏ, ਗੁਰੂ ਦੇ ਲੜ ਲੱਗੀਏ, ਚੜ੍ਹਦੀਆਂ ਕਲਾ ਵਿੱਚ ਰਹੀਏ। ਮਹਾਂਪੁਰਖਾਂ ਦੀਆਂ ਸਤਿਗੁਰਾਂ ਦੀਆਂ ਖੁਸ਼ੀਆਂ ਤਾਂ ਹੀ ਹੋਣਗੀਆਂ ਜੋ ਸਤਿਗੁਰੂ ਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਝੇ ਵਿੱਚ ਇਹ ਸੰਪਰਦਾ ਦੀ ਡਿਊਟੀ ਲਾਈ ਹੈ, ਉਹ ਸੰਪਰਦਾ ਦੇ ਬਚਨ ਨੂੰ ਮੰਨੀਏ, ਸਿੱਖੀ ਪ੍ਰਚਾਰ ਵਿੱਚ ਆਈਏ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਈਏ, ਗੁਰੂ ਵਾਲੇ ਬਣੀਏ, ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਰਹਿਮਤਾਂ ਦੇ ਪਾਤਰ ਹੋਈਏ। ਬਾਬਾ ਜੀ ਵੱਲੋਂ ਦਾਸ ਫਤਿਹ ਬੁਲਾਵੇਗਾ। ਫਤਿਹ ਰਾਹੀਂ ਮਹਾਂਪੁਰਖਾਂ ਦੀ ਹਾਜ਼ਰੀ ਪ੍ਰਵਾਨ ਕਰਨੀ। ਮਹਾਂਪੁਰਖ ਮਨ ਕਰਕੇ ਤੁਹਾਡੇ ਵਿੱਚ ਹੀ ਹਨ, ਤਨ ਕਰਕੇ ਉਧਰ ਵਿੱਚ ਰਹੇ ਆ। ਹੁਣ ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਦੱਸਣਗੇ। ਇੱਥੇ ਸਮਾਪਤੀ ਹੈ। ਪਿਆਰ ਸਹਿਤ ਕਹੋ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।